The Daily India News.
ਵੀ ਮਹਿਕਮੇ ਤੋਂ ਮੰਗ ਕਰਦੀ ਹਾਂ ਵੀ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਪੁੱਛਿਆ ਜਾਵੇ ਵੀ ਰੁੱਖ ਤੁਸੀਂ ਵੱਢਦੇ ਜੇ ਤੇ ਵੱਢ ਕੇ ਕਿੱਥੇ ਖੜਦੇ ਜੇ ਤੇ ਕਿੱਥੇ ਲਾਉਂਦੇ ਤੁਸੀਂ ਪੈਸੇ,
ਅੱਛਾ ਜੀ। ਅੱਛਾ।
ਇਹ ਪੁੱਛਿਆ ਜਾਵੇ ਇਹਨਾਂ ਨੂੰ।
ਹੂੰ ਹੂੰ।
The Daily India News.
ਪ੍ਰਧਾਨ ਜੀ, ਜਿਹੜੇ ਇੱਥੇ ਉਹਨਾਂ ਨੇ ਕਿਹਾ ਗਿਆ ਕਿ ਇੱਕ ਤਰੀਕ ਤੁਸੀਂ 2 ਜਾਂ 3 ਦਿਨ ਤੋਂ ਪਹਿਲਾਂ ਵੱਢੀ ਆ, ਕੁਝ ਬੂਟੇ ਸੀਗੇ ਪਪੂਲਰ ਦੇ ਜਿਹੜੇ ਤਕਰੀਬਨ ਕਿੰਨਾ ਕੁ ਚਿਰ ਪਹਿਲਾਂ ਵੱਢੇ ਗਏ ਉਹ?
ਹਾਂਜੀ ਸਰ। ਹਾਂਜੀ। ਹਾਂ ਹਾਂ। ਉਹ ਕੁਝ 10 ਸਾਲ ਪਹਿਲਾਂ ਦੀ ਗੱਲ ਹੈ।
10 ਸਾਲ?
ਹਾਂਜੀ ਹਾਂਜੀ।
ਅੱਛਾ ਜੀ, ਆਪਾਂ ਉਹ ਵੱਢੇ ਸੀਗੇ?
ਵੱਡੇ।
ਹਾਂਜੀ, ਤੇ ਉਹਨਾਂ ਦਾ ਕੀ ਕੀਤਾ ਜੀ ਆਪਾਂ?
ਉਹ ਬੂਟੇ ਸੀਗੇ, ਤਿੰਨ ਬੂਟੇ ਸੀਗੇ।
ਅੱਛਾ ਜੀ।
ਤੇ ਉਹ ਵੀ ਇਹ ਜਿਹੜੇ ਨੇ ਖਬਰ ਲਵਾਈ ਆ ਨਾ ਇਹ ਬੀਬੀ ਨੇ, ਇਹ ਉਤੋਂ ਹੀ ਇਹਨੇ ਹੀ ਰੱਟਾ ਪਾਇਆ ਹੁੰਦਾ ਸੀ ਵੀ ਮੇਰੇ ਕੋਠੇ ਤੇ ਡਿੱਗ ਪੈਣੇ ਹੈਗੇ, ਮੇਰਾ ਕੋਠਾ ਢੱਠ ਜਾਣਾ ਵਾਗਾ, ਇਹ ਬੂਟੇ ਜਿਹੜੇ ਆ ਵਢਾ ਦਿਓ।
ਜੀ।
ਇਹ
ਮਤਲਬ ਤੁਸੀਂ ਇਹਨਾਂ ਦੇ ਕਹਿਣ ਤੇ ਜਾਂ ਇਹਨਾਂ ਦਾ ਬੇਨਤੀ ਕੀਤੀ ਇਹਨਾਂ ਨੇ ਜੋ ਵੀ ਆ ਕਿ
ਇਹਨਾਂ ਬੇਨਤੀ ਘੱਟੋ ਘੱਟ ਪਿੰਡ ਦੇ 50 ਬੰਦੇ, 50 ਬੰਦਿਆਂ ਨੂੰ ਇਹਨਾਂ ਨੇ ਕਿਹਾ ਜਾ ਕੇ ਵੀ ਇਹ ਦਰਖਤ ਜਿਹੜੇ ਆ ਵਢਾ ਦਿਓ, ਇਹ ਜਿਹੜਾ ਸਾਡਾ ਨੁਕਸਾਨ ਹੋ ਜਾਣਾ।
ਅੱਛਾ। ਅੱਛਾ ਜੀ।
ਫਿਰ ਕਹਿਣ ਦੇ ਬਾਵਜੂਦ ਇਹਨੇ ਆਪਣੇ ਆਪ ਹੀ ਬੰਦੇ ਲਿਆ ਕੇ ਤੇ ਦਰਖਤ ਵਢਾਉਣ ਲੱਗੀ
ਤੁਹਾਡੀ ਮਨਜ਼ੂਰੀ ਤੋਂ ਬਿਨਾਂ?
ਸਾਡੀ ਮਨਜ਼ੂਰੀ ਤੋਂ ਬਿਨਾਂ।
ਕਿਉਂਕਿ ਤੁਸੀਂ ਪ੍ਰਧਾਨ ਜੇ।
ਹਾਂਜੀ ਹਾਂਜੀ।
ਹਾਂਜੀ।
ਫਿਰ ਉਹ ਜਦੋਂ ਮੈਂ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕਿਹਤੋਂ ਪੁੱਛ ਕੇ ਡੇ ਜੇ? ਸਾਨੂੰ ਇਹਨੇ ਡਾਇਆ।
ਅੱਛਾ ਜੀ।
ਫਿਰ ਮੈਂ ਕਿਹਾ ਵੀ ਨਹੀਂ, ਇਹ ਇੱਦਾਂ ਨਹੀਂ ਕੰਮ ਹੋ ਸਕਦਾ, ਇਹ ਦਰਖਤ ਜਿਹੜੇ ਅਸੀਂ ਲਾਏ ਆ, ਇਹ ਅਸੀਂ ਆਪਣੇ ਹਿਸਾਬ ਨਾਲ ਵੱਢਾਂਗੇ।
ਅੱਛਾ ਜੀ। ਠੀਕ ਹੈ।
ਉਹ ਤੋਂ ਬਾਅਦ ਅਸੀਂ ਪੰਚਾਇਤ ਨੂੰ ਪੁੱਛਿਆ, ਜੋ ਆਹ ਮੌਕੇ ਦੀ ਪੰਚਾਇਤ ਸੀਗੀ, ਸਰਪੰਚ ਦੇ ਨਾਲ ਗੱਲ ਕੀਤੀ, ਉਹ ਆਂਦਾ ਵੀ ਤੁਸੀਂ ਆਪਣੇ ਦਰਖਤ ਵਢਾ ਕੇ ਜੋ ਵੀ ਕਰ ਸਕਦਾ ਵਾ ਕਰ ਸਕਦੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਪ੍ਰਧਾਨ ਜੀ, ਆਪਾਂ ਇੱਥੇ ਆਈਏ। ਚਲੋ ਆਪਾਂ ਤੁਸੀਂ ਮੰਨ ਗਏ ਹੁਣ ਕਹਿ ਤਾ ਤੁਸੀਂ ਵੱਢੇ ਆ ਤੇ ਵੇਚੇ ਆ, ਤੇ ਉਹ ਕਿੰਨੇ ਦੇ ਵਿਕੇ ਸੀਗੇ?
ਹਾਂਜੀ ਹਾਂਜੀ। ਉਹ ਉਦੋਂ ਹਜ਼ਾਰ ਹਜ਼ਾਰ ਦਾ ਬੂਟਾ ਵਿਕਿਆ ਸੀ 3000 ਦੇ ਵਿੱਚ।
ਹਾਂਜੀ।
ਹਾਂਜੀ।
ਤੇ ਉਹ ਫਿਰ 3000 ਦਾ ਆਪਾਂ ਕੀ ਕੀਤਾ?
ਉਹ 3000 ਦਾ ਅਸੀਂ ਚੱਲ ਗਏ ਭਾਂਡੇ ਲੈਣ।
ਠੀਕ ਹੈ ਜੀ।
ਭਾਂਡੇ ਲੈਣ ਗਏ ਆ ਤੇ ਉੱਥੋਂ ਜਦੋਂ ਅਸੀਂ ਭਾਂਡੇ ਕਢਾਈ ਗਏ ਆ ਨਾ, ਬਾਲਟੀਆਂ, ਜੱਗ ਤੇ ਪਲੇਟਾਂ, ਉਹ ਸਾਡੇ ਭਾਂਡੇ ਬਣੇ ਹੈਗੇ 10,500 ਦੀ।
ਜੀ। ਹੂੰ ਹੂੰ। ਮਤਲਬ 3000 ਤੁਹਾਡੇ ਕੋਲ ਤੇ ਸੌਦਾ ਕਰ ਲਿਆ 10.5 ਦਾ?
10.5 ਦੇ ਬਣੇ। ਉਹ ਫਿਰ ਅਸੀਂ ਆਪਣੇ ਕੋਲੋਂ ਪਾ ਕੇ ਨਾ ਤੇ ਫਿਰ ਉਹ ਭਾਂਡੇ ਅਸੀਂ ਆ ਵੀ ਹੁਣ ਭਾਂਡੇ ਛੱਡ ਕੇ ਨਹੀਂ ਜਾਣੇ, ਕਢਾਏ ਹੈਗੇ, ਭਾਂਡੇ ਲੈ ਕੇ ਜਾਣੇ ਹੈਗੇ। ਉਹ ਤੁਹਾਨੂੰ ਅਸੀਂ ਵਿਖਾ ਦਿਆਂਗੇ ਭਾਂਡੇ ਜਿਹੜੇ ਸਾਡੇ ਕੋਲ ਹੈਗੇ।
ਅੱਛਾ ਜੀ।
ਹਾਂ, ਹੁਣ ਵੀ ਲੋਕੀ ਖੜਦੇ ਵੀ ਆ, ਜਦੋਂ ਕਿਤੇ ਲੋੜ ਪੈਂਦੀ ਕਿਸੇ ਨੂੰ ਖੜਦੇ ਵਰਤੋਂ ਵਾਸਤੇ।
ਹਾਂਜੀ, ਉਹ ਇਹਨਾਂ ਚਰਚ ਦੇ ਭਾਂਡੇ ਬਣਾ ਲਏ ਜੀ।
ਹਾਂਜੀ
ਅੱਛਾ, ਮਤਲਬ ਉਹ 3000 ਦਾ ਵੇਚਿਆ ਤੇ ਬਾਕੀ ਉਗਰਾਹੀ ਕੀਤੀ?
ਹਾਂਜੀ ਹਾਂਜੀ, ਬਾਕੀ ਕੋਲੋਂ ਪਾਈ ਆ ਕੋਈ ਜਿਹੜੇ ਬੰਦੇ ਸੀਗੇ ਗਾੜੀ ਮੋਹਰ।
ਤੇ ਆਹ ਹੁਣ ਜਿਹੜੀ ਆਪਾਂ ਉਹ ਧਰੇਕ ਵੱਢੀ ਆ 2-3 ਦਿਨ ਪਹਿਲਾਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਉਹ ਧਰੇਕਾਂ ਵਢਾਈਆਂ, ਉਹ ਨਾ ਅਸੀਂ ਬੱਤੀ ਆ ਗਈ ਹੈ ਗਿਰਜੇ ਦੇ ਵਿੱਚ।
ਅੱਛਾ ਜੀ।
ਟਰਾਂਸਫਾਰਮ ਹੈਗਾ ਇੱਕ, ਦੋ ਵਲੇ ਹੈਗੇ।
ਅੱਛਾ ਜੀ।
ਉਹ ਅਸੀਂ ਸਾਡਾ ਇਰਾਦਾ ਵਾ ਕਿ ਵੀ ਬਾਹਰ ਕਢਾ ਲਈਏ।
ਬਾਹਰ ਕੱਢਣੇ?
ਬਾਹਰ ਕੱਢਣੇ ਆ ਜੀ।
ਮਤਲਬ ਚਰਚ ਦਾ ਵਧਾਉਣ ਦਾ ਤੁਸੀਂ ਸੋਚ ਰਹੇ ਹੋ?
ਹਾਂਜੀ ਹਾਂਜੀ।
ਠੀਕ ਹੈ।
ਉਹ ਤਾਂ ਬੱਤੀ ਦੇ ਕਰਕੇ ਬੜਾ ਡਰ ਰਹਿੰਦਾ ਵਾ, ਬੱਚੇ ਜਾਂਦੇ ਆ ਨਾ ਜਦੋਂ।
ਅੱਛਾ ਜੀ।
ਤੇ ਡਰ ਰਹਿੰਦਾ ਤਾਂ ਸਾਡਾ ਇਰਾਦਾ ਬਾਹਰ ਨਿਕਲ ਜਾਣ ਵਾਲੇ।
ਵੀ ਨਾਲੇ ਜਗ੍ਹਾ ਖੁੱਲੀ ਹੋ ਜੇ।
ਨਾਲੇ ਜਗ੍ਹਾ ਖੁੱਲੀ ਹੋ ਜੀ।
ਅੱਛਾ।
ਉਹ 2000 ਦੀਆਂ ਵੇਚੀਆਂ ਵਾਂਗੀਆਂ ਧਰੇਕਾਂ।
ਅੱਛਾ ਜੀ।
ਬਾਕੀ ਅਸੀਂ ਕੁਝ ਕੋਲੋਂ ਪਾਵਾਂਗੇ ਤੇ ਬਾਕੀ ਇਹ ਜੋ ਇਹ ਖਰਚਾ ਆਏਗਾ ਬੱਤੀ ਵਾਲਿਆਂ ਨੂੰ ਦੇ ਕੇ ਤੇ ਕਢਾਵਾਂਗੇ।
ਉੱਚੀ ਬੋਲੋ ਥੋੜ੍ਹਾ ਜਿਹਾ।
ਇੱਕ ਤੇ ਬੱਕਰੀਆਂ ਜਿਹੜੀਆਂ ਵਾਂਗੀਆਂ ਗਿਰਜੇ ਦੇ ਗਾੜੀ ਬੰਨ੍ਹ ਛੱਡਦੀ ਜੀ, ਤੇ ਬਹੁਤ ਉੱਥੇ ਨਾ ਇਹਨਾਂ ਨੇ ਖਲਾਰਾ ਪਾਇਆ ਹੁੰਦਾ ਗਿਰਜੇ ਦੇ ਗਾੜੀ। ਤੇ ਇੱਕ ਇਹਨਾਂ ਵੇਖੋ ਸਾਡੇ ਤੇ ਝੂਠੇ ਕੇ ਆਪਣਾ ਇਲਜ਼ਾਮ ਲਾਏ ਹੈਗੇ, ਤੇ ਅਸੀਂ ਤੇ ਹੁਣ ਇਹ ਆ ਵੀ ਸਾਡੀ ਇਸ ਗੱਲ ਦੇ ਵਿੱਚ ਸਾਡੀ ਬੜੀ ਬਦਨਾਮੀ ਆ ਗਈ।
ਹਾਂਜੀ।
ਤੇ ਇਸ ਕਰਕੇ ਅਸੀਂ ਤੇ ਇੱਥੇ ਜੇ ਨਾ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਤੇ ਅਸੀਂ ਮਾਣਹਾਨੀ ਦਾ ਕੇਸ ਜਿਹੜਾ ਕਰਾਂਗੇ।
ਮਾਣਹਾਨੀ ਦਾ?
ਹਾਂਜੀ ਹਾਂਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਕਿਉਂਕਿ ਇਸ ਗੱਲ ਦੇ ਵਿੱਚ ਸਾਡੀ
ਭਾਜੀ ਮੈਂ ਤੁਹਾਨੂੰ ਦੱਸਦਾ ਜੀ।
ਹਾਂਜੀ।
ਕਿਵੇਂ ਆ, ਇੱਕ ਤਾਂ ਭਾਜੀ ਉੱਥੇ ਅਸੀਂ ਪੁਲੀ ਜਿਹੜੀ ਹੈ ਨਾ ਪੁੱਟ ਕੇ ਪਿੱਛੇ ਕੀਤੀ ਹੈ ਕਿ ਚੌਂਕ ਜਿਹੜਾ ਹੋਰ ਖੁੱਲਾ ਹੋ ਜੇ।
ਅੱਛਾ ਜੀ।
ਕੱਲ ਨੂੰ ਕੋਈ ਵੱਡੀ ਚੀਜ਼ ਲੰਘਦੀ, ਕੋਈ ਗੱਡੀ ਜਾਂ ਕੋਈ ਟਰਾਲੀ, ਟਰੈਕਟਰ, ਕੁਝ ਵੀ, ਵਧੀਆ ਆਰਾਮ ਨਾਲ ਮੁੜ ਜੇ, ਕੋਈ ਦਿੱਕਤ ਨਾ ਆਵੇ।
ਹਾਂਜੀ। ਅੱਛਾ।
ਦੂਜਾ ਭਾਜੀ ਇਹ ਹੈ ਕਿ ਰਸਤੇ ਦੇ ਬਿਲਕੁਲ ਵਿੱਚ ਹੈਗੀਆਂ ਉਹ ਧਰੇਕਾਂ ਜਿਹੜੀਆਂ, ਉਹ ਮੈਂ ਤੁਹਾਨੂੰ ਵਿਖਾ ਦਾਂਗਾ।
ਅੱਛਾ ਜੀ।
ਠੀਕ ਆ, ਜਿੱਥੇ ਅਸੀਂ ਨੀਂਹ ਭਰੀ ਆ ਲਾਸਟ, ਜਿੱਥੇ ਆਪਾਂ ਮਤਲਬ ਕਿ ਉੱਥੋਂ ਫਰਸ਼ ਪੈਣਾ ਉੱਥੇ।
ਅੱਛਾ ਜੀ।
ਠੀਕ ਆ, ਤੇ ਜੇ ਅਸੀਂ ਚਲੋ ਉਹਨੂੰ ਨਹੀਂ ਵੀ ਵੱਢਦੇ, ਕੱਲ ਨੂੰ ਭਾਜੀ ਉੱਥੇ ਡੰਗਰ ਵੀ ਵੱਜਣੇ ਆ।
ਹਾਂਜੀ। ਅੱਛਾ।
ਮੰਜੀਆਂ ਵੀ ਡੱਠਣੀਆਂ ਵਾ।
ਹਾਂਜੀ।
ਬੱਕਰੀਆਂ ਵੀ ਵੱਜਣੀਆਂ, ਠੀਕ ਆ ਜੀ।
ਅੱਛਾ।
ਸਾਰਾ ਕੁਝ ਹੋਣਾ। ਜੇ ਕੱਲ ਨੂੰ ਉੱਥੇ ਇਹਨਾਂ ਦਾ ਕੋਈ ਨੁਕਸਾਨ ਹੁੰਦਾ ਵਾ, ਇਹ ਗੱਲ ਦੇ ਹੁਣ ਤੁਸੀਂ ਵੀ ਗਵਾਹ ਜੇ ਇਹਦੇ ਵਿੱਚ।
ਹੂੰ। ਅੱਛਾ ਜੀ।
ਠੀਕ ਆ ਜੀ। ਅਸੀਂ ਫਿਰ ਕੱਲ ਨੂੰ ਤੁਹਾਨੂੰ ਹੀ ਬੁਲਾਵਾਂਗੇ ਕਿ ਭਾਜੀ ਆਹ ਹੋ ਗਿਆ ਜੀ ਨੁਕਸਾਨ, ਤੇ ਕੱਲ ਨੂੰ ਇਹਦੇ ਵਿੱਚ ਫਿਰ ਪੰਚਾਇਤ ਦੀ ਕੋਈ ਜ਼ਿੰਮੇਵਾਰੀ ਨਹੀਂ, ਕੋਈ ਦੂਜੇ ਤੀਜੇ ਬੰਦੇ ਦੀ ਕੋਈ ਜ਼ਿੰਮੇਵਾਰੀ ਨਹੀਂ ਆ।
ਅੱਛਾ ਜੀ।
ਹਨਾ?
ਠੀਕ ਹੈ।
ਇਹ ਚੀਜ਼ ਆ। ਤੇ ਇਹ ਕਰਕੇ ਅਸੀਂ ਤੇ ਰਿਕੁਐਸਟ ਹੀ ਕੀਤੀ ਇਹਨਾਂ ਨੂੰ ਕਿ ਤੁਸੀਂ ਉਹ ਰੁੱਖ ਚਾਹੇ ਵੱਢ ਲਓ, ਚਾਹੇ ਵੇਚ ਲਓ, ਚਾਹੇ ਘਰੇ ਸੁੱਟ ਲਓ, ਕਿ ਕਿਸੇ ਬੰਨੇ ਲਾ ਦਿਓ।
ਹੂੰ ਹੂੰ। ਹੂੰ ਹੂੰ। ਅੱਛਾ। ਅੱਛਾ ਜੀ।
ਕਿ ਇੱਕ ਤੁਹਾਨੂੰ ਵੀ ਫਾਇਦਾ ਆ, ਤੁਹਾਡੇ ਘਰ ਦੇ ਅੱਗੇ ਆ ਬਿਲਕੁਲ, ਤੁਹਾਨੂੰ ਉਸ ਚੀਜ਼ ਦੇ ਵਿੱਚ ਜ਼ਿਆਦਾ ਫਾਇਦਾ ਹੈਗਾ।
ਮਾਣਯੋਗ ਮੈਂਬਰ ਸਾਹਿਬ, ਮੈਂ ਇੱਕ ਬੇਨਤੀ ਕਰੂੰਗਾ ਤੁਹਾਨੂੰ ਸ਼ੁਰੂ 'ਚ।
ਹਾਂਜੀ ਹਾਂਜੀ।
ਮੈਨੂੰ ਜਿਹੜੀ ਜਾਣਕਾਰੀ ਦਿਓ ਕਿਰਪਾ ਕਰਕੇ ਸਹੀ ਤੇ ਦਰੁਸਤ ਦਿਓ।
ਹਾਂਜੀ ਹਾਂਜੀ।
ਹਾਂਜੀ, ਆਪਾਂ ਪੁਲੀ ਦੀ ਗੱਲ ਕਰ ਰਹੇ ਸੀਗੇ, ਕਿਹੜੀ ਪੁਲੀ ਆ ਜੀ?
ਇਹ ਆਹ ਵਾਲੀ ਪੁਲੀ ਹੈਗੀ ਆ ਭਾਈ ਇਹ, ਠੀਕ ਆ। ਆ ਬਿਲਕੁਲ ਚੌਂਕ ਦੇ ਵਿੱਚ ਪੁਲੀ ਆ। ਇਹ ਪੁਲੀ ਜਿਹੜੀ ਆ ਇੱਥੋਂ ਹੀ ਪੁੱਟ ਕੇ ਤੇ ਇੰਨੀ 2.5-3 ਫੁੱਟ ਪਿੱਛੇ ਕਰਨੀ ਆ ਹੋਰ, ਕਿ ਜਿਹੜਾ ਚੌਂਕ ਹੈ ਹੋਰ ਖੁੱਲਾ ਹੋ ਜੇ।
ਅੱਛਾ।
ਤੇ ਕੱਲ ਨੂੰ ਕੋਈ ਚੀਜ਼ ਲੰਘਦੀ ਆ, ਉਹਦੇ ਵਿੱਚ ਦਿੱਕਤ ਨਾ ਆਵੇ। ਆਹ ਵੇਖੋ, ਇੱਥੋਂ ਜਿਵੇਂ ਆ ਘੁੰਮੀ ਹੋਈ ਆ ਨਾ, ਇਹਨੂੰ ਬਿਲਕੁਲ ਸਿੱਧੀ ਕਰ ਦਾਂਗੇ, ਇੱਥੋਂ ਰਸਤਾ ਹੋਰ ਖੁੱਲਾ ਹੋ ਜਾਊਗਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਸਰਪੰਚ ਸਾਹਿਬ, ਇੱਕ ਗੱਲ ਆਪਣਾ, ਮੈਂ ਸੌਰੀ ਮੈਂਬਰ ਸਾਹਿਬ।
ਹਾਂਜੀ ਹਾਂਜੀ।
ਤੁਹਾਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸਰਕਾਰ ਵੀ ਕਹਿੰਦੀ ਆ ਵੀ ਇੱਕ ਰੁੱਖ 100 ਸੁੱਖ।
ਹਾਂਜੀ।
ਤੇ ਜਿੱਥੋਂ ਤੱਕ ਆਪਾਂ ਖੜੇ ਆ ਵੈਸੇ ਇਸ ਵੇਲੇ, ਚਲੋ ਇਹ ਗੱਲ ਦਿਖ ਰਹੀ ਆ ਕਿ ਉਹ ਬਾਉਂਡਰੀ ਤੋਂ ਅੰਦਰ ਨੇ ਧਰੇਕਾਂ, ਪਰ ਜਿੰਨਾ ਕਾ ਰਾਹ ਹੈ ਮੈਂ ਤੁਹਾਨੂੰ ਦਿਖਾ ਦਿੰਦਾ ਔਨ ਕੈਮਰੇ ਤੇ ਵੀ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ।
ਕਿ ਪਰ ਭਾਜੀ ਇੱਥੇ ਟਰਾਲੀ ਟਰੈਕਟਰ ਤੇ ਬੜੇ ਆਰਾਮ ਨਾਲ ਲੰਘ ਸਕਦਾ।
ਹਾਂਜੀ।
ਤੇ ਫਿਰ ਆਪਾਂ ਜੇ ਰੁੱਖ ਸਾਈਡ ਤੇ ਰਹਿ ਵੀ ਜਾਂਦੇ ਤੇ ਆਪਾਂ ਨੂੰ ਕੀ ਪ੍ਰੋਬਲਮ ਕੀ ਹੈ, ਦਿੱਕਤ ਕੀ ਹੈ?
ਦਿੱਕਤ ਭਾਜੀ ਸਾਨੂੰ ਕੋਈ ਨਹੀਂ ਆ, ਉਹ ਤੁਹਾਨੂੰ ਬਾਈਟ 'ਚ ਵੀ ਦੱਸੀ ਆ ਗੱਲ ਉਹ ਮੈਂ, ਠੀਕ ਆ। ਤੇ ਦਿੱਕਤ ਇਹੀ ਆ ਕਿ ਕੱਲ ਨੂੰ ਇੱਥੇ ਮੰਜੇ ਡੱਠਣਗੇ ਉਹ।
ਅੱਛਾ ਜੀ।
ਡੰਗਰ ਵੱਜਣਗੇ, ਕੱਲ ਨੂੰ ਕੋਈ ਨੁਕਸਾਨ ਹੁੰਦਾ ਕਿਸੇ ਦਾ, ਉਹਦੇ ਜ਼ਿੰਮੇਵਾਰ ਕੋਈ ਨਹੀਂ।
ਹਾਂਜੀ।
ਠੀਕ ਹੈ। ਤੇ ਹਾਂਜੀ, ਤੁਸੀਂ ਔਨ ਕੈਮਰਾ ਇੱਕ ਗੱਲ ਕਹਿ ਚੁੱਕੇ ਆ, ਜਿਹੜੀਆਂ ਦੋ ਧਰੇਕਾਂ ਵੱਢੀਆਂ 2000 ਦੀਆਂ ਵਿਕੀਆਂ।
ਹਾਂਜੀ ਹਾਂਜੀ।
ਤੇ ਬਾਕੀ ਹੁਣ ਤੁਸੀਂ ਗੱਲ ਕੀਤੀ ਸੀ ਕੋਈ ਖੰਭਿਆਂ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਾਂ ਮੈਂਬਰ ਸਾਹਿਬ, ਕਿਹੜੇ ਖੰਭੇ ਨੇ ਉਹ?
ਉਹ ਆਹ ਖੰਭੇ ਹੈਗੇ ਆ ਭਾਜੀ, ਆਹ ਟਰਾਂਸਫਾਰਮਰ ਇੱਕ ਤੇ ਇੱਕ ਆ ਇੱਧਰ ਵਾਲਾ ਹੈਗਾ ਵਾ, ਠੀਕ ਆ। ਉਹ ਜਿਹੜੀਆਂ ਨਾ ਦੋ ਧਰੇਕਾਂ ਵੱਢੀਆਂ ਵੇਚੀਆਂ, ਉਹ 2000 ਰੁਪਈਆ ਇਹਨਾਂ ਦੇ ਕੋਲ ਪਿਆ ਵਾ। ਤੇ ਬਾਕੀ ਜੋ ਵੀ ਸੇਵਾ ਬਣੂਗੀ, ਜਿੰਨਾ ਵੀ ਖਰਚਾ ਆਊਗਾ, ਉਹ ਅਸੀਂ ਆਪਣਾ ਕੁਛ ਇਹਨਾਂ ਨੂੰ ਦੇਵਾਂਗੇ ਜਾਂ ਇਹ ਪਾਉਣਗੇ ਇਕੱਠੇ ਕਰਕੇ ਤੇ ਇਹ ਬਾਹਰ ਕਢਾਵਾਂਗੇ ਜੀ।
ਅੱਛਾ।
ਹਾਂਜੀ, ਬਾਕੀ ਜੋ ਧਰੇਕਾਂ ਦਾ ਬਾਲਣ ਉਹ ਪਿਆ, ਇਹਨਾਂ ਲੰਗਰ ਲੰਗਰ ਵਾਸਤੇ ਰੱਖ ਲਿਆ ਵਾ।
ਅੱਛਾ ਜੀ।
ਹਾਂਜੀ, ਤੇ ਬਾਕੀ ਇਸੇ ਕੰਮ ਲਈ ਉਹ ਵੱਢੀਆਂ ਸੀ। ਇੱਕ ਉਹ ਚਰਚ ਦੇ ਅੰਦਰ ਹੀ ਧਰੇਕ ਉਹ ਵੱਢੀ ਹੋਈ ਸਾਹਮਣੇ ਚਰਚ ਦੇ ਅੰਦਰੋਂ, ਤੇ ਇੱਕ ਚਰਚ ਦੇ ਨਾਲ ਬਿਲਕੁਲ ਇੱਥੋਂ ਚਰਚ ਦੀਆਂ ਧਰੇਕਾਂ, ਉਹ ਕਿ ਸਰਕਾਰੀ ਥਾਂ ਦੀਆਂ ਧਰੇਕਾਂ ਨਹੀਂ ਭਾਈ ਜਿਹੜੀਆਂ ਵੱਢੀਆਂ ਨੇ।
ਇਹ ਗੱਲ ਤੁਸੀਂ ਔਨ ਕੈਮਰਾ ਕਹਿੰਦੇ ਜੇ ਕਿ ਇਹ ਆਪਾਂ ਉਹਦੇ ਪੈਸੇ ਉਹ ਇੱਥੇ ਲੱਗਣਗੇ?
ਹਾਂਜੀ। ਬਿਲਕੁਲ ਭਾਈ, ਬਿਲਕੁਲ, 100%।
ਪੱਕੀ ਗੱਲ ਹੈ ਜੀ?
ਪੱਕੀ।
ਠੀਕ ਹੈ ਜੀ।
ਹਾਂਜੀ।
ਤੇ
ਇਹ ਵੀ ਆਹ ਵੇਖੋ, ਤੁਸੀਂ ਵੇਖ ਹੀ ਰਹੇ ਜੇ, ਕੈਮਰੇ ਦੇ ਨਾਲ ਵਿਖਾ ਲਓ ਲੋਕਾਂ ਨੂੰ।
ਹਾਂਜੀ।
ਆਹ ਚਰਚ ਜੇ, ਆਹ ਕਬਰਾਂ ਦਾ ਰਸਤਾ ਜੀ।
ਅੱਛਾ, ਇਹ ਮੜੀਆਂ ਦਾ?
ਮੜੀਆਂ ਦਾ ਰਸਤਾ ਜੀ।
ਅੱਛਾ।
ਹਾਂਜੀ, ਤੇ ਇੱਥੇ ਆਹ ਕੁਝ ਵੇਖੋ, ਸਾਰਾ ਰਾਹ ਇੱਦਾਂ ਬੰਦ ਕੀਤਾ ਹੋਇਆ ਜੀ, ਡੰਡੇ ਬੰਨ੍ਹ ਕੇ।
ਅੱਛਾ।
ਆਣ ਕੇ ਜਦੋਂ ਸਫਾਈ ਕਰਦੇ ਆ ਤੇ ਥੋੜ੍ਹਾ ਇਹਨਾਂ ਨੂੰ ਕਹਿੰਦੇ ਆਂਗੇ ਤੇ ਉਹਦੇ ਵਿੱਚ ਹੀ ਥੋੜ੍ਹਾ ਇਹਨਾਂ ਨੂੰ ਗੁੱਸਾ ਲੱਗਦਾ ਵਾਗਾ।
ਅੱਛਾ।
ਹਾਂ, ਆਹ ਤੁਸੀਂ ਬਾਕੀ ਤੁਸੀਂ ਸਾਰੇ ਵੇਖ ਹੀ ਸਕਦੇ ਜੇ।
ਠੀਕ ਹੈ ਜੀ।
ਹਾਂ, ਜੋ ਕੁਝ ਆ ਚੱਲ ਰਿਹਾ ਹੋਗਾ, ਮੜੀਆਂ ਵਾਲੇ ਬੰਨੇ ਵੀ ਕੈਮਰਾ ਮਾਰ ਕੇ ਵੇਖ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਕੋਈ ਨਹੀਂ, ਰਹਿਣ ਦਿਓ, ਰਹਿਣ ਦਿਓ। ਅੱਛਾ, ਮਤਲਬ ਵਾਕਈ ਮੈਂ ਸਿਰਫ ਇਹ ਵੇਖਣਾ ਸੀਗਾ ਕਿ ਤੁਸੀਂ ਮੈਨੂੰ ਕਿਹਾ ਸੀ ਕਿ 3000 ਦੇ ਵੇਚੇ ਸੀਗੇ ਤੇ 10,500 ਦੇ ਭਾਂਡੇ ਲਿਆਂਦੇ, ਤੇ ਮੈਂ ਇਹ ਵੇਖਣਾ ਸੀ ਕਿ ਭਾਂਡੇ ਆਏ।
ਹਾਂਜੀ ਹਾਂਜੀ।
ਕਿ ਭਾਂਡੇ ਆਏ ਆ?
ਹਾਂਜੀ ਹਾਂਜੀ।
ਅੱਛਾ। ਠੀਕ ਹੈ।
ਹਾਂ, ਬਾਕੀ ਜੇ ਕਿਸੇ ਨੂੰ ਲੋੜ ਪੈਂਦੀ ਆ, ਲੋਕੀ ਖੜਦੇ ਵੀ ਆ ਜੀ।
ਅੱਛਾ ਜੀ।
ਹਾਂਜੀ, ਵਰਤਦੇ ਵੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਧੰਨਵਾਦ। ਤੇ ਫਿਰ ਤੁਸੀਂ ਇਹ ਦੱਸੋ ਨਾ ਕਿ ਹੁਣ ਆਪਾਂ ਉਹ ਜਿਹੜੀ ਸਾਰੀ ਇੱਕ ਗਲੀ ਰਹਿਣ ਦਈਏ ਤੇ ਫਿਰ ਕੱਲ੍ਹ ਇੱਥੇ ਉਹੀ ਹਾਲ ਹੋਊਗਾ ਤੇ ਫਿਰ ਉਹ ਗਲੀ ਆਪਾਂ ਵਾਕਿਆ ਰੁਕੀ ਰਹੂਗੀ?
ਨਹੀਂ ਨਹੀਂ ਜੀ, ਬਿਲਕੁਲ ਨਹੀਂ ਰੁਕੂਗੀ। ਮੇਰੀ ਵਾਰਡ ਦਾ ਕੰਮ ਆ ਇਹ, ਮੈਂ ਜ਼ਰੂਰ ਕਰਾਵਾਂਗਾ। ਬਾਕੀ ਤੁਹਾਨੂੰ ਮੈਂ ਮੌਕਾ ਵਿਖਾਇਆ ਵਾ ਕਿ ਕਿਹੜੀਆਂ ਪ੍ਰੋਬਲਮਾਂ ਦਾ ਕਰਕੇ ਉਹ ਰਸਤਾ ਰੁਕਿਆ ਸੀ ਬਣਨ ਵਾਸਤੇ।
ਹਾਂਜੀ। ਠੀਕ ਹੈ।
ਇੱਕ ਤਾਂ ਉਹ ਰਸਤਾ ਖੁੱਲ੍ਹਾ ਕਰਨਾ ਸੀ ਉਹਦੇ ਕਰਕੇ, ਦੂਜਾ ਉਹ ਰੁੱਖਾਂ ਦਾ ਵਿੱਚ ਚੱਕਰ ਪਿਆ ਸੀਗਾ।
ਹਾਂਜੀ। ਹਾਂਜੀ।
ਇਹ ਚੀਜ਼ਾਂ ਦੇ ਹਨਾ ਕਰਕੇ ਥੋੜ੍ਹਾ ਰੁਕਿਆ ਸੀਗਾ ਕੰਮ।
ਠੀਕ ਹੈ।
ਤੇ ਬਾਕੀ ਕੋਈ ਮੁਸ਼ਕਲ ਨਹੀਂ ਜੀ, ਆਪਾਂ ਰਸਤਾ ਜ਼ਰੂਰ ਬਣਾਵਾਂਗੇ। ਵਾਰਡ ਦਾ ਕੰਮ ਆ, ਵਾਰਡ ਵਾਲਿਆਂ ਚੁਣਿਆ ਵਾ, ਜ਼ਰੂਰ ਕਰਾਵਾਂਗੇ।
ਪੱਕੀ ਗੱਲ ਹੈ ਜੀ?
ਪੱਕੀ ਗੱਲ ਆ ਜੀ, ਕੰਮ ਨਹੀਂ ਰੁਕੇਗਾ ਕੋਈ ਵੀ ਵਾਰਡ ਦਾ।
ਕਿਉਂਕਿ ਨਾਲੇ ਪਿੰਡ ਦੀ ਮੇਨ ਫਿਰਨੀ ਆ।
ਬਿਲਕੁਲ ਜੀ, ਬਿਲਕੁਲ।
ਔਰ ਗਰਾਊਂਡ ਨੂੰ ਰਾਹ ਜਾਂਦਾ।
ਹਾਂਜੀ, ਸਾਡਾ ਮੇਨ ਗਰਾਊਂਡ ਨੂੰ ਰਸਤਾ ਜਾਂਦਾ ਹੈ, ਗਰਾਊਂਡ ਦੀ ਫਿਰਨੀ ਆ।
ਜੀ।
ਇਹ ਤਾਂ ਅਸੀਂ ਵੈਸੇ ਵੀ ਬਣਾਉਣੀ ਬਣਾਉਣੀ ਆ ਜੀ।
The Daily India News.